ਕਹਿੰਦੇ ਅਸੀਂ ਕ੍ਰਿਸਮਸ ਦੀ ਖੁਸ਼ੀ ਮਨਾਈ ਆ। ਇਹ ਤੁਹਾਡਾ ਆਪਣਾ ਹੀ ਰੂਲ ਆ ਇੱਕ ਕੱਢਿਆ ਹੋਇਆ ਕਿ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਕੋਈ ਵੀ ਮੁਲਾਜ਼ਮ, ਭਾਵੇਂ ਉਹ ਬੰਦਾ ਹੋਵੇ, ਜਨਾਨੀ ਹੋਵੇ, ਮੁੰਡਾ ਹੋਵੇ, ਕੁੜੀ ਹੋਵੇ, ਨੱਚਣ ਟੱਪਣ ਦੀ ਵੀਡੀਓ ਪਾਉਂਦਾ ਪੁਲਿਸ ਦੀ ਵਰਦੀ ਦੇ ਵਿੱਚ, ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ, ਉਹ ਡਿਸਮਿਸ ਤੱਕ ਹੋ ਸਕਦੇ ਆ। ਇਹ ਤੁਹਾਡਾ ਅਖਬਾਰ, ਤੁਹਾਡੀਆਂ ਅਖਬਾਰਾਂ ਦੀਆਂ ਨਿਊਜ਼ਾਂ ਕਹਿੰਦੀਆਂ, ਤੁਹਾਡੇ ਬਿਆਨ ਕਹਿੰਦੇ ਅਫਸਰਾਂ ਦੇ। ਹੁਣ ਇਸ ਮੁੱਦੇ ਤੇ ਤੁਸੀਂ ਕੀ ਕਾਰਵਾਈ ਕਰਦੇ ਹੋ, ਇਹ ਤੁਹਾਨੂੰ ਪਤਾ ਹੋਊਗਾ। ਫੇਰ ਉਸ ਤੋਂ ਬਾਅਦ ਚਲੋ ਠੀਕ ਆ, ਜਿਹੜੇ ਕ੍ਰਿਸਚਨ ਆ ਉਹ ਤਾਂ ਮਨਾਉਣ, ਕੋਈ ਇਸ਼ੂ ਨਹੀਂ, ਪਰ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਆ, ਜਿਹੜੇ ਆਪਣੇ ਸਾਹਿਬਜ਼ਾਦਿਆਂ ਨੂੰ ਭੁੱਲ ਗਏ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਵਾਰਤਾ ਉਹ ਭੁੱਲ ਗਏ, ਉਹਨਾਂ ਨੂੰ ਦੱਸੋ ਕੀ ਕਹੀਏ? ਦੇਖੋ, ਲੋਕ ਸੰਗਤ ਦੱਸੂਗੀ ਵੀ ਹੁਣ ਕੀ ਕਹੀਏ ਇਹਨਾਂ ਨੂੰ। ਅਸੀਂ ਆਪਣੇ ਧਰਮ ਦੇ ਪੱਕੇ ਨਹੀਂ, ਪਰ ਦੂਜੇ ਸਾਰੇ ਧਰਮਾਂ ਦੇ ਪੱਕੇ ਹੁੰਦੇ ਜਾਂਦੇ ਆ। ਅਸੀਂ ਦਸਤਾਰ ਨੂੰ ਲਾਹ ਕੇ ਦਸਤਾਰ ਨਹੀਂ ਬੰਨ੍ਹਦੇ, ਉਹ ਆਪਣੇ ਧਰਮ ਨੂੰ ਨਹੀਂ ਮੰਨਦੇ, ਆਪਾਂ ਉਹਨਾਂ ਦਾ ਧਰਮ ਅਪਣਾ ਲੈਂਦੇ ਆ ਤੇ ਫੇਰ ਵਾਪਸ ਆਪਣੇ ਧਰਮ 'ਚ ਵੀ ਆ ਜਾਂਦੇ ਆ। ਹੁਣ ਦੱਸੋ ਇਸ ਇਹਨਾਂ ਮੁਲਾਜ਼ਮਾਂ ਤੇ ਕੀ ਕਾਰਵਾਈ ਹੋਊਗੀ ਕਿ ਜਿਹੜੇ ਪੱਗਾਂ 'ਚ ਜਿਨ੍ਹਾਂ ਨੇ ਸਿਰ ਫਸਾਏ ਹੋਏ ਆ, ਜਿਹੜੇ ਪੱਗਾਂ ਵਾਲੇ ਮੁਲਾਜ਼ਮ ਆ, ਕਿ ਕੀ ਉਹ ਸਾਰੇ ਕ੍ਰਿਸਚਨ ਆ? ਕੀ ਫਿਰ ਜਿਹੜੇ ਪੱਗਾਂ ਵਾਲੇ ਮੁਲਾਜ਼ਮ ਆ ਉਹ ਆਪਦੇ ਜਿਹੜੇ ਮੇਨ ਇਹਨਾਂ ਦੇ ਅਫਸਰ ਆ ਉਹਨਾਂ ਦੇ ਹੱਥ ਟੁੱਕੇ ਬਣ ਕੇ, ਜਾਂ ਆਪਾਂ ਕਹਿ ਲਈਏ ਕਿ ਉਹਨਾਂ ਤੋਂ ਉਹਨਾਂ ਦੇ ਦਬਾਅ ਹੇਠ ਨੱਚੀ ਜਾਂਦੇ ਆ? ਕਿ ਕੀ ਤੁਹਾਡੇ ਅਫਸਰ ਵੀ, ਸਾਡੇ ਅਫਸਰ ਆ ਜਿਹੜੇ ਉਹ ਕਿਤੇ ਇਹ ਨਾ ਹੋਵੇ ਵੀ ਜੇ ਅਸੀਂ ਨਾ ਨੱਚੇ ਸਾਡੇ ਅਫਸਰ ਖੁਸ਼ ਨਾ ਹੋਣਗੇ, ਜੇ ਅਸੀਂ ਆਪਦੇ ਅਫਸਰਾਂ ਦੇ ਮੁਤਾਬਕ ਨੱਚਾਂਗੇ ਤਾਂ ਉਹ ਖੁਸ਼ ਹੋਣਗੇ, ਸਾਨੂੰ ਪ੍ਰਮੋਸ਼ਨ ਮਿਲੂਗੀ ਤੇ ਸਾਡੀ ਖੁਸ਼ੀ ਦੇ ਲਈ ਉਹ ਕੁਝ ਵੀ ਕਰਨਗੇ। ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਪੁਲਿਸ ਮੁਲਾਜ਼ਮ ਮਾੜੇ ਨਹੀਂ, ਪਰ ਯਾਰ ਫਿਰ ਵੀ ਸੋਚਣਾ ਚਾਹੀਦਾ ਕਿ ਗੁਰੂ ਸਾਹਿਬ ਨੇ ਪਰਿਵਾਰ ਵਾਰਿਆ ਆਪਣੇ ਵਾਸਤੇ। ਇਹ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈ। ਤੇ ਆਪਾਂ ਆਪਾਂ ਇਹ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ। ਆਪਣਾ ਵੀ ਘਰੇ ਪਰਿਵਾਰ ਆ, ਤੁਹਾਡਾ ਵੀ ਘਰੇ ਪਰਿਵਾਰ ਹੋਊਗਾ। ਜਦੋਂ ਤੁਹਾਡੇ ਪਰਿਵਾਰ ਵਾਲੇ ਤੁਹਾਨੂੰ ਪੁੱਛਣਗੇ ਕਿ ਤੁਸੀਂ ਇਸ ਦਿਨ ਦੇ ਉੱਤੇ ਨੱਚ ਕੇ ਆਏ ਹੋ, ਤਾਂ ਕੀ ਤੁਸੀਂ ਆਪਣੇ ਬੱਚਿਆਂ ਨੂੰ ਕੀ ਦੱਸੋਗੇ ਅੱਗੇ? ਸੋ ਮਤਲਬ ਇਹੀ ਆ ਕਿ ਸੰਗਤ ਦੱਸ ਸਕਦੀ ਆ ਕਿ ਇਹਨਾਂ ਮੁਲਾਜ਼ਮਾਂ ਲਈ ਕੀ ਸਜ਼ਾ ਹੋਵੇ, ਕੀ ਇਹਨਾਂ ਨੂੰ ਸਜ਼ਾ ਦਿੱਤੀ ਜਾਊਗੀ ਜਾਂ ਕਿਵੇਂ ਹੋਊਗਾ, ਇਹ ਅਫਸਰ ਦੱਸ ਸਕਦੇ ਆ। ਪਰ ਲਾਹਨਤ ਆ ਯਾਰ, ਮਤਲਬ ਗੁਰੂ ਸਾਹਿਬ ਨੇ ਪਰਿਵਾਰ ਵਾਲਿਆ ਸ਼ਹੀਦੀ ਦਿਹਾੜਿਆਂ ਤੇ ਆਪਾਂ ਇੱਕ ਕ੍ਰਿਸਮਸ ਮਨਾ ਕੇ ਨੱਚ ਟੱਪ ਰਹੇ ਆ, ਉਹ ਵੀ ਸਿੱਖ ਹੁੰਦੇ ਹੋਏ, ਸਿੰਘ ਹੁੰਦੇ ਹੋਏ, ਆਪਣੇ ਮਗਰ ਸਿੰਘ ਲੱਗਦਾ ਤੇ ਆਪਾਂ ਸਿੱਖ ਹਾਂ ਤੇ ਫਿਰ ਵੀ ਮਨਾ ਰਹੇ ਆ। ਸੋ ਬਹੁਤ ਲਾਹਨਤ ਵਾਲੀ ਗੱਲ ਆ, ਬਹੁਤ ਹੀ ਮੰਦਭਾਗੀ ਗੱਲ ਆ। ਇੱਕ ਪੁਲਿਸ ਮੁਲਾਜ਼ਮਾਂ ਤੇ ਸਾਰਿਆਂ ਨੂੰ ਵਿਸ਼ਵਾਸ ਹੁੰਦਾ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਗੇ, ਸਾਰੇ ਲੋਕ ਇਹਨਾਂ ਦੇ ਥਾਣੇ ਦੇ ਵਿੱਚ ਆਉਂਦੇ ਆ, ਪਰ ਆਏ ਆਪਣੇ ਧਰਮ ਨੂੰ, ਮਤਲਬ ਆਪਣੇ ਧਰਮ ਨੂੰ ਨਾ ਮੰਨਦੇ ਹੋਏ ਕਿਸੇ ਦੂਜੇ ਧਰਮ ਦੇ ਵਿੱਚ ਜਾ ਕੇ ਇਹ ਮਤਲਬ ਕੰਮ ਕਰਨਾ ਬਹੁਤ ਵੱਡੀ ਗੱਲ ਆ। ਮਤਲਬ ਗੁਰੂ ਸਾਹਿਬ ਨੇ ਪਰਿਵਾਰ ਵਾਰਿਆ ਆਪਣੀ ਖਾਤਰ ਕਿ ਹਾਂ ਖਾਲਸਾ ਰਾਜ ਦੀ ਖਾਤਰ, ਆਪਣੀ ਖਾਤਰ ਕਿ ਜਿਹੜਾ ਫਿਊਚਰ ਆ ਉਹ ਚੰਗਾ ਹੋਵੇ, ਆਪਣਾ ਫਿਊਚਰ ਚੰਗਾ ਹੋਵੇ। ਤੇ ਪਰ ਆਪਣੇ ਵਾਲੇ ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ, ਉਹ ਕਹਿੰਦੇ ਠੀਕ ਆ ਗੁਰੂ ਸਾਹਿਬ ਨੇ ਪਰਿਵਾਰ ਵਾਰਿਆ ਹੋਊਗਾ, ਵਾਰਿਆ ਹੋਊਗਾ, ਕੋਈ ਚੱਕਰ ਨਹੀਂ। ਤੁਸੀਂ ਸੱਚ ਮੰਨੋਗੇ ਕਿ ਉਹ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਣਾ, ਜਿੰਨਾ ਕਰਕੇ ਤੁਸੀਂ ਨੱਚ ਰਹੇ ਹੋ। ਸੱਚ ਮੰਨਿਓ ਕਿ ਉਹ ਕਹਿੰਦੇ ਆ ਕਿ ਤੁਸੀਂ ਗੁਰਦੁਆਰਾ ਸਾਹਿਬ ਤੋਂ ਦੇਗ ਨਹੀਂ ਖਾਣੀ, ਤੇ ਆਪਾਂ ਆਪਣੇ ਹਾਲਾਤ ਦੇਖ ਲਓ, ਉਹ ਆਪਣੇ ਧਰਮ ਦੇ ਵਿੱਚ ਪੂਰੇ ਪੱਕੇ ਆ, ਪੂਰੇ ਕੱਟੜ ਆ। ਮੈਨੂੰ ਖੁਸ਼ੀ ਆ ਇਸ ਗੱਲ ਦੀ ਕਿ ਉਹ ਆਪਣੇ ਧਰਮ ਦੇ ਵਿੱਚ ਪੱਕੇ ਆ, ਪਰ ਇਸ ਗੱਲ ਦਾ ਦੁੱਖ ਆ ਕਿ ਆਪਾਂ ਆਪਣੇ ਧਰਮ ਦੇ ਵਿੱਚ ਪੱਕੇ ਨਹੀਂ, ਆਪਾਂ ਸਾਰੇ ਧਰਮਾਂ ਦੇ ਵਿੱਚ।